ਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸਭ ਤੋਂ ਵੱਡੀ ਖਬਰ ਇਹੀ ਹੈ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ ਭਾਈ Amritpal Singh ਦੇ ਹੱਕ ਦੇ ਵਿੱਚ ਜਿਹੜਾ ਕਿ Amit Shah ਨੇ ਇਹਨਾਂ ਦੇ ਨਾਲ ਉਹਨਾਂ ਨੇ ਕੋਈ ਗੱਲਬਾਤ ਕਰ ਲਈ ਹੈ, ਜਿਹੜਾ ਕਿ ਭਾਈ Amritpal Singh ਨੂੰ ਲੈ ਕੇ ਹੈ। ਉਹੀ ਗੱਲ ਹੈ ਵੀ Amritpal Singh ਦੀ ਰਿਹਾਈ ਬਹੁਤ ਜਲਦ ਹੋ ਸਕਦੀ ਹੈ, ਕਿਉਂਕਿ ਜਿਹੜਾ ਕਿ ਪੰਜਾਬ ਦੇ ਵਿੱਚ ਮੁਹਿੰਮ ਚਲਾਉਣ ਵਾਲੇ ਇੱਕ ਇਹੋ ਜਿਹੇ ਪਹਿਲੇ ਸ਼ਖਸ ਨੇ ਉਹ, ਜਿਨ੍ਹਾਂ ਨੇ ਕਿ ਨਸ਼ਾਬੰਦੀ ਦੇ ਉੱਤੇ ਭਾਈ Amritpal Singh ਨੇ ਇੱਕ ਮੁਹਿੰਮ ਚੱਕੀ ਸੀ। ਵਾਰਿਸ ਪੰਜਾਬ ਦੇ ਜਿਹੜੀ ਕਿ ਇਹਨਾਂ ਦੇ ਇੱਕ ਟੀਮ ਹੀ ਕਹਿ ਸਕਦੇ ਆ ਕਿ ਉਹਨਾਂ ਦੇ ਮੁਖੀ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸੀ। ਤਾਂ ਉਹਨਾਂ ਨੇ ਹੁਣ ਜਿਹੜਾ ਕਿ ਭਾਈ sarabjit Singh ji Khalsa ਨੇ, ਇਹਨਾਂ ਨੇ ਇੱਕ ਉਪਰਾਲਾ ਕੀਤਾ ਬਹੁਤ ਵੱਡਾ ਭਾਈ Amritpal Singh ਦੇ ਹੱਕ ਦੇ ਵਿੱਚ। ਉਹ ਗੱਲ ਇਹ ਹੈ ਵੀ ਜਿਹੜੀ ਪਾਰਟੀ ਆ, ਉਹ ਕਹਿੰਦੇ ਅਸੀਂ ਖੁਦ ਆਪਦੀ ਪਾਰਟੀ ਵੀ ਨਵੀਂ ਬਣਾ ਸਕਦੇ ਆ। ਇਹ ਆਸ਼ੰਕਾ ਬਹੁਤ ਜ਼ਿਆਦਾ ਹੈ, ਕਿਉਂਕਿ ਪੰਜਾਬ ਬਹੁਤ ਜ਼ਿਆਦਾ ਦਲਦਲ ਦੇ ਵਿੱਚ ਜਾ ਰਿਹਾ ਹੈ। ਹੁਣ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਵੀ ਜਿਹੜਾ Amit Shah ਗਾ, ਇਹਦੇ ਨਾਲ ਮੁਲਾਕਾਤ ਕਰਨੀ ਹੈ। ਉਹਨਾਂ ਤੋਂ ਟਾਈਮ ਲਿਆ ਸੀ ਤੇ ਉਹਨਾਂ ਨੇ ਟਾਈਮ ਦੇ ਦਿੱਤਾ। ਤੇ ਹੁਣ ਵੇਖਦੇ ਆ ਕਿ ਬਹੁਤ ਜਲਦ ਆਪਾਂ ਨੂੰ ਖਬਰ ਮਿਲਣੀ ਆ ਕਿ ਭਾਈ Amritpal Singh ਦੇ ਹੱਕ ਦੇ ਵਿੱਚ ਜਿਹੜੀ ਗੱਲਬਾਤ ਹੋਣੀ ਹੈ, ਬਹੁਤ ਜਲਦ ਯਾਨੀ ਰਿਹਾਈ ਹੋ ਸਕਦੀ ਹੈ, ਇਹਦੀ ਆਸ਼ੰਕਾ ਹੈਗੀ ਹੈ। ਯਾਨੀ ਜਿਹੜਾ ਕਿ ਤੁਸੀਂ ਦੇਖਿਆ ਹੋਣਾ ਕਿ ਹਰ ਰੋਜ਼ ਬਹੁਤ ਵੱਡੀਆਂ ਵੱਡੀਆਂ ਗੱਲਾਂ ਚੱਲ ਰਹੀਆਂ ਨੇ। ਇੱਕ ਪਾਸੇ ਸੀਐਮ ਸਾਹਿਬ ਬਹੁਤ ਕੁਝ ਕਰਦੇ ਨੇ, ਦੂਜੇ ਪਾਸੇ ਸਾਡੇ ਜਿਹੜੇ ਸੰਸਦ ਨੇ ਉਹ ਬਹੁਤ ਜ਼ੋਰ ਲਾ ਰਹੇ ਨੇ ਵੀ ਭਾਈ Amritpal Singh ਨੂੰ ਅਸੀਂ ਬਾਹਰ ਲਿਆਈਏ, ਕਿਉਂਕਿ ਇਹ ਨਾਇਨਸਾਫੀ ਵਾਲੀ ਗੱਲ ਆ ਜਿਹੜੀ ਕਿ NSA ਲਾ ਕੇ ਅੰਦਰ ਰੱਖਿਆ ਹੋਇਆ ਜਾਣਬੁੱਝ ਕੇ ਸਰਕਾਰਾਂ ਨੇ। ਤਾਂ ਇੱਕ ਗੱਲ ਹੋਰ ਨਵੀਂ ਤੁਹਾਨੂੰ ਦੱਸਾਂ ਕਿ ਜਿਹੜਾ ਚਰਨਜੀਤ ਸਿੰਘ ਚੰਨੀ ਜੀ, ਇਹਨਾਂ ਨੇ ਕਾਂਗਰਸ ਦੇ ਇਹ ਪਹਿਲੇ ਲੀਡਰ ਨੇ ਕਿ ਜਿਨ੍ਹਾਂ ਨੇ ਸੰਸਦ ਦੇ ਵਿੱਚ ਇਹ ਮੁੱਦਾ ਚੱਕਿਆ ਭਾਈ Amritpal Singh ਨੂੰ ਲੈ ਕੇ, ਉਹਦੀ ਰਿਹਾਈ ਨੂੰ ਲੈ ਕੇ, NSA ਨੂੰ ਲੈ ਕੇ। ਤਾਂ ਹੁਣ ਗੱਲ ਕੀ ਆ ਵੀ ਜਿਹੜੇ ਇਹਨਾਂ ਦੇ ਬਾਕੀ ਲੀਡਰ ਨੇ ਕਾਂਗਰਸ ਦੇ, ਕਾਂਗਰਸ ਦੇ ਲੀਡਰਾਂ ਨੇ ਵੱਡੇ ਪੱਧਰ ਤੇ ਉਹਦਾ ਵਿਰੋਧ ਕੀਤਾ ਬੰਦੇ ਦਾ ਵੀ ਯਾਰ ਇਹਨੇ Amritpal Singh ਦੇ ਹੱਕ ਦੇ ਵਿੱਚ ਇਹ ਗੱਲ ਕਿਉਂ ਕੀਤੀ।
ਜੇ ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਦਬਦੇ ਨੇ ਲੋਕ। ਸਮਝੋ ਤੁਸੀਂ ਹੁਣ ਗੱਲ ਨੂੰ ਵੀ ਉਹਨਾਂ ਦੇ ਆਪ ਦੇ ਹੀ ਲੀਡਰ ਉਹਦੇ ਤੇ ਨਾਰਾਜ਼ ਨੇ, ਚਰਨਜੀਤ ਸਿੰਘ ਚੰਨੀ ਤੇ। ਦੂਜੀ ਗੱਲ, ਬੀਜੇਪੀ ਵੀ ਨਹੀਂ ਚਾਹੁੰਦੀ ਵੀ ਮਤਲਬ ਇਹ ਬਾਹਰ ਆਵੇ, ਪਰ ਹੁਣ ਇੱਕ ਨਵਾਂ ਉਪਰਾਲਾ ਇਹੀ ਆ ਵੀ ਅੰਮ੍ਰਿਤਪਾਲ ਦੇ ਹੱਕ 'ਚ ਭਾਈ ਸਰਬਜੀਤ ਸਿੰਘ ਜੀ ਖਾਲਸਾ Amit Shah ਤੋਂ ਟਾਈਮ ਲੈ ਚੁੱਕੇ ਨੇ। ਬਹੁਤ ਹੀ ਜਲਦ ਇਹ ਖਬਰ ਮਿਲ ਸਕਦੀ ਹੈ ਕਿ ਹੋ ਸਕਦਾ ਵੀ ਜਿਹੜਾ Amit Shah ਗਾ, ਕਿਉਂਕਿ ਉਹ ਆਪਣੇ ਦੇਸ਼ ਦਾ ਗ੍ਰਹਿ ਮੰਤਰੀ ਹੈ, ਉਹਨਾਂ ਦੇ ਹੱਥ ਦੇ ਵਿੱਚ ਇਹ ਪਾਵਰ ਹੈਗੀ ਹੈ ਉਹਨੂੰ ਰਿਹਾ ਕਰਨ ਦੀ। ਤਾਂ ਬਹੁਤ ਜਲਦ ਆਪਾਂ ਨੂੰ ਖਬਰ ਇਹ ਮਿਲ ਸਕਦੀ ਹੈ ਵੀ ਭਾਈ Amritpal Singh ਫਲਾਨੀ ਤਰੀਕ ਨੂੰ ਰਿਹਾ ਹੋ ਰਹੇ ਨੇ। ਅੱਜ ਦੀ ਅਪੀਲ ਤੁਹਾਡੇ ਨਾਲ ਸਾਂਝੀ ਕਰੀ ਹੈ ਇਸ ਕਰਕੇ ਕਿ ਬਹੁਤ ਹੀ ਅਪਡੇਟ ਤੇ ਅਪਡੇਟ ਚੱਲ ਰਹੀ ਹੈ, ਤਾਂ ਆਪਾਂ ਤੁਹਾਡੇ ਸਾਹਮਣੇ ਰੱਖ ਦਿੰਨੇ ਆ। ਤੁਸੀਂ ਸਾਡੇ ਭੈਣ ਭਰਾ ਪੰਜਾਬ ਦੇ ਵਿੱਚ ਸੁਣਦੇ ਹੋ ਜਾਂ ਬਾਹਰ ਸੁਣਦੇ ਹੋ, ਸਾਰਿਆਂ ਨੂੰ ਮੇਰੀ ਇੱਕ ਹੋਰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਜਿਹੜਾ ਕੋਈ ਨਵਾਂ ਭੈਣ ਭਰਾ, ਤੇ ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਤੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਆਪਣੇ ਹੋਰ ਭੈਣ ਭਰਾਵਾਂ ਦੇ ਵਿੱਚ ਇਹ ਆਪਣਾ ਮੈਸੇਜ ਜਾਵੇ, ਤਾਂ ਕਿ ਅਗਲੇ ਨੋਟੀਫਿਕੇਸ਼ਨ ਦੀ ਜਿਹੜੀ ਕਿ ਅਪਡੇਟ ਆਪਣੀ ਪਹੁੰਚਦੀ ਰਹੇ। ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।